ਕਿਸਾਨਾਂ ਦੇ 13 ਤਾਰੀਖ ਨੂੰ ਦਿੱਲੀ ਕੂਚ ਨੂੰ ਲੈ ਕੇ ਹਰਿਆਣਾ ਬਾਰਡਰ ਤੇ ਪੂਰੀ ਚੌਕਸੀ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ, ਅਸੀਂ ਖੜੇ ਹਾਂ, Samana ਕੈਥਲ ਸੜਕ ਹੈ, ਜਿੱਥੇ ਕਿ ਧਰਮੇੜੀ ਪਿੰਡ ਦੇ ਨਜ਼ਦੀਕ ਹਰਿਆਣਾ ਦਾ ਬਾਰਡਰ ਹੈ। ਹਰਿਆਣਾ ਪੁਲਿਸ ਦੇ ਜਵਾਨ ਤੈਨਾਤ ਹੈ। ਲਗਾਤਾਰ ਤੁਸੀਂ ਦੇਖ ਰਹੇ ਹੋ, ਜਵਾਨ ਤੈਨਾਤ ਹੈ। ਅਭੀ ਤੋਂ ਪੂਰੀ ਚੌਕਸੀ ਹੈ, ਕਿਉਂਕਿ ਵੈਸੇ ਵੀ ਕਿਸਾਨਾਂ ਵੱਲੋਂ ਕਿਹਾ ਗਿਆ ਵੀ ਇਸ ਰਸਤੇ ਅਸੀਂ ਦਿੱਲੀ ਨਹੀਂ ਜਾਣਾ। ਲਗਾਤਾਰ ਤੁਸੀਂ ਇੱਧਰ ਪਾਸੇ ਦੇਖੋ, ਹਾਂਸੀ ਬੁਟਾਣਾ ਨਹਿਰ ਹੈ। ਹਾਂਸੀ ਬੁਟਾਣਾ ਨਹਿਰ ਦੇ ਨਾਲ ਹਰਿਆਣਾ ਪੁਲਿਸ ਵੱਲੋਂ ਬੈਰੀਕੇਡਰ ਲਾਏ ਗਏ ਹੈ, ਬੈਰੀਕੇਡਰ ਲਾਏ ਗਏ ਤਾਂ ਕਿ ਕਿਸਾਨ ਆਏ ਤਾਂ ਰੋਕਿਆ ਜਾ ਸਕੇ। ਹਾਂਸੀ ਬੁਟਾਣਾ ਨਹਿਰ ਦੇ ਨਾਲ ਬੈਰੀਕੇਡਰ ਲਾਏ ਹੈ। ਪਿਛਲੀ ਵਾਰ ਵੀ ਕਿਸਾਨਾਂ ਵੱਲੋਂ ਇਸ ਰਸਤੇ ਤੋਂ ਵਾਇਆ ਕੈਥਲ ਹੁੰਦੇ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਹਰਿਆਣਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਥਾ। ਇਸ ਵਾਰ ਵੀ ਕਿਸਾਨਾਂ ਦੇ ਇਸ ਦਿੱਲੀ ਜਾਣ ਵਾਲੇ ਮਾਮਲੇ ਨੂੰ ਲੈ ਕੇ ਹਰਿਆਣਾ ਪ੍ਰਸ਼ਾਸਨ ਪੂਰੀ ਤਰ੍ਹਾਂ ਚੌਕਸ ਹੈ। ਇਸ ਸੜਕ ਦੇ ਖਾਸ ਤੌਰ ਤੇ Samana ਕੈਥਲ ਜਿਹੜੀ ਸੜਕ ਹੈ, ਧਰਮੇੜੀ ਔਰ ਟਟਿਆਣਾ ਦੇ ਬਾਰਡਰ ਦੇ ਜਿਹੜਾ ਹਾਂਸੀ ਬੁਟਾਣਾ ਨਹਿਰ ਤੇ ਹਰਿਆਣਾ ਪੁਲਿਸ ਨੇ ਪੂਰੀ ਚੌਕਸੀ ਕੀਤੀ ਹੈ। ਰਸਤਾ ਰੋਕਿਆ ਜਾ ਸਕਦਾ, ਜੇ ਕਿਸਾਨ ਇਸ ਰਸਤੇ ਆਣਗੇ ਉਹਨਾਂ ਨੂੰ ਰੋਕਿਆ ਵੀ ਜਾਊਗਾ। ਉੱਥੇ ਮਿੱਟੀ ਖੱਡੇ ਵੀ ਪੱਟੇ ਗਏ, ਮਿੱਟੀ ਵੀ ਗਿਰੀ ਗਈ ਹੈ, ਕੋਈ ਟਰਾਲੀਆਂ ਵੀ ਖੜੀ ਕੀਤੀ ਗਈ ਹੈ। ਹਰਿਆਣਾ ਜਵਾਨ ਦੇ ਜਿਹੜੇ ਪੁਲਿਸ ਕੇ ਜਵਾਨ ਹੈ, ਉਹ ਲਗਾਤਾਰ ਨਿਗਰਾਨੀ ਵੀ ਰੱਖ ਰਹੇ ਹੈ। ਕੋਈ ਸ਼ੱਕੀ ਵਿਅਕਤੀ ਇੱਧਰ ਜਾਂਦਾ ਹੈ ਤਾਂ ਉਸ ਦੀ ਚੈਕਿੰਗ ਵੀ ਅਜੇ ਫਿਲਹਾਲ ਨਹੀਂ ਹੈ, ਲੇਕਿਨ ਕੱਲ ਔਰ ਪਰਸੋਂ 2 ਦਿਨ ਦੇ ਵਿੱਚ ਕਿਸਾਨ ਕਿਆ ਰੁਖ ਅਪਣਾਉਂਦੇ ਹੈ, ਜਾਂਦੇ ਹੈ। ਔਰ ਕੁਝ ਜਥੇਬੰਦੀਆਂ ਵੱਲੋਂ ਐਲਾਨ ਵੀ ਕੀਤੇ ਗਏ ਹੈ ਵੀ ਅਸੀਂ ਨਹੀਂ ਜਾਵਾਂਗੇ, ਲੇਕਿਨ ਕੁਝ ਜਥੇਬੰਦੀਆਂ ਜਾਣਗੀਆਂ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਅੰਬਾਲੇ ਸ਼ੰਭੂ ਰਸਤੇ ਅਤੇ ਖਨੌਰੀ ਰਸਤੇ ਜਾਵਾਂਗੇ, ਲੇਕਿਨ ਕਿਸਾਨਾਂ ਦਾ ਕੋਈ ਪਤਾ ਨਹੀਂ। ਇਸ ਕਰਕੇ ਹਰਿਆਣਾ ਪ੍ਰਸ਼ਾਸਨ ਵੱਲੋਂ ਹਰ ਬਾਰਡਰ ਤੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਹੈ, ਉੱਥੇ ਪੂਰੀ ਚੌਕਸੀ ਕੀਤੀ ਗਈ ਹੈ।
ਜਥੇਬੰਦੀਆਂ ਦੀ ਤਿਆਰੀਆਂ ਫੁੱਲ ਨੇ ਜੀ ਦਿੱਲੀ ਜਾਣ ਨੂੰ, ਜਿਹੜਾ 13 ਫਰਵਰੀ ਦਾ ਐਲਾਨ ਕੀਤਾ ਹੋਇਆ ਹੈ।
ਕਿਹੜੀ ਕਿਹੜੀ ਜਥੇਬੰਦੀ ਜਾ ਰਹੀ ਹੈ?
ਇਹ ਜੀ ਮਤਲਬ ਕਿ ਅਜੇ ਤਾਂ 18 19 ਜਥੇਬੰਦੀਆਂ ਨੇ ਜਿਨ੍ਹਾਂ ਦਾ ਐਲਾਨ ਹੈ। ਵੈਸੇ ਕੰਮ ਸਾਰਿਆਂ ਦਾ ਹੀ ਹੈ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ। ਤਾਂ ਜਿਹੜਾ ਇਹ ਹਰਿਆਣਾ ਸਰਕਾਰ, ਬੀਜੇਪੀ ਸਰਕਾਰ, ਇਹ ਮੈਂ ਵੇਖਿਆ ਆਪਣਾ ਤੋਂ ਬਾਰਡਰ ਤੇ ਦੇਖ ਹੀ ਰਿਹਾ ਹੈ, ਤਾਂ ਇਹ ਹਰਿਆਣੇ ਦੀ ਸਰਕਾਰ ਬੀਜੇਪੀ ਦੀ ਸਰਕਾਰ ਹੈ ਤੇ ਇਹਨਾਂ ਨੇ ਜਿਹੜਾ ਅੱਗੇ ਬੈਰੀਕੇਡ ਲਾ ਰਹੇ ਨੇ ਕਿਸਾਨਾਂ ਨੂੰ ਰੋਕਣ ਦੀ ਬਜਾਏ, ਉਹਦੇ ਰੋਕਣ ਤੋਂ ਬਜਾਏ ਪਹਿਲਾਂ ਇਹ ਐਲਾਨ ਹੀ ਕਿਉਂ ਨਹੀਂ ਕਰਦੇ, ਜਿਹੜੀਆਂ ਮੰਗਾਂ ਨੇ ਉਹ ਲਾਗੂ ਕਿਉਂ ਨਹੀਂ ਕਰਦੇ? ਮੈਂ ਬੀਜੇਪੀ ਨੂੰ ਪੁੱਛਣਾ ਚਾਹੁੰਦਾ। ਮੈਂ ਬਾਕੀ ਹੋਰ ਜਿਵੇਂ ਕੋਈ ਧੜਾਧੜ ਪੰਜਾਬ ਚੋਂ ਹਰਿਆਣੇ ਚੋਂ ਬੀਜੇਪੀ ਨਾਲ ਰਲਦੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਵੇਖ ਲਓ ਆ ਹਰਿਆਣਾ ਬੀਜੇਪੀ ਸਰਕਾਰ ਦੇ ਹਾਲਾਤ ਨੇ। ਮੈਂ ਕਿਸੇ ਸਰਕਾਰ ਨੂੰ ਮਾੜੇ ਨਹੀਂ ਕਹਿੰਦਾ, ਪਰ ਉਹਨਾਂ ਦੇ ਹਾਲਾਤ ਵੇਖ ਲਓ ਵੀ ਕਿਸਾਨਾਂ ਨਾਲ ਆਪਣੀਆਂ ਮੰਗਾਂ ਜਿਹੜੀਆਂ ਜਾਇਜ਼ ਇਹਨਾਂ ਮੰਨੀਆਂ ਹੋਈਆਂ ਨੇ, ਉਹਦੇ ਹੱਕ ਵਿੱਚ ਦਿੱਲੀ ਜਾ ਰਹੇ ਨੇ ਤੇ ਇਹਨਾਂ ਨੇ ਅੱਗੇ ਬੈਰੀਕੇਡ ਇਸ ਤਰ੍ਹਾਂ ਕਰਤੀ ਜਿਵੇਂ ਕਿ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ ਬਾਰਡਰ ਹੁੰਦਾ। ਇਹਨਾਂ ਤੇ ਮੇਰਾ ਵਾਲਾ ਪਾਕਿਸਤਾਨ ਵਾਲਾ ਹਿੰਦੁਸਤਾਨ ਵਾਲੇ ਬਾਰਡਰ ਤੇ ਵੀ ਇੰਨਾ ਪ੍ਰਬੰਧ ਨਹੀਂ ਜਿੰਨਾ ਇਹ ਕਰ ਰਹੇ ਨੇ।
ਕਿਸ ਤਰ੍ਹਾਂ ਕੀ ਤਿਆਰੀ ਹੈ ਹਰਿਆਣਾ ਪ੍ਰਸ਼ਾਸਨ ਦੀ?
ਹਰਿਆਣਾ ਤੇ ਜੀ ਦੇਖੋ, ਆ ਸਾਡਾ ਥੱਲੇ ਰਾਹ ਉਤਰਦਾ ਉਹ ਵੀ ਪੱਟ ਦਿੱਤਾ ਹੈ। ਸਾਡੇ ਖੇਤ ਦੋਨਾਂ ਪਾਸੇ ਸਾਡੇ ਨੇ, ਅੱਧਾ ਪੁਲ ਸਾਡੇ ਖੇਤਾਂ ਦੇ ਵਿੱਚ ਮਾਲਕੀ ਦੇ ਵਿੱਚ ਆਪਣਾ ਹੈ। ਚਲੋ PW ਵਾਲਿਆਂ ਨੇ ਇਹਨਾਂ ਨੇ 1-2 ਕਿੱਲਾ ਉਰਾਂ ਲੈ ਰੱਖੀ ਹੈ। ਉਹਦੇ ਵਿੱਚ ਮੈਂ ਉਹ ਕਰਦਾ, ਇੱਕ ਹਰਿਆਣਾ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਵੀ ਜਿਹੜੇ ਹਰਿਆਣਾ ਸਰਕਾਰ ਪਹਿਲਾਂ ਤੇ ਆਣ ਕੇ ਟ੍ਰੈਫਿਕ ਵਾਲੇ ਨਾਕਾ ਲਾ ਲੈਂਦੇ ਨੇ, ਇਹ ਸਾਡੇ ਖੇਤਾਂ 'ਚ ਆਣ ਕੇ ਪੰਜਾਬ 'ਚ ਨਾਕਾ ਲਾਉਂਦੇ ਨੇ। ਫਿਰ ਉਹ ਇਹ ਜਾਂਦੇ ਕੋਈ ਨਹੀਂ, ਲੋਕਾਂ ਨੂੰ ਇੰਨਾ ਪਰੇਸ਼ਾਨ ਕਰਦੇ ਨੇ, ਇੰਨੇ ਇਹ ਜਾਂਦੇ ਨਹੀਂ, ਦੂਜੇ ਆ ਜਾਂਦੇ ਨੇ।
ਕਿਸਾਨ ਜਾਣਗੇ ਹਰ ਹਾਲਤ ਦੇ ਵਿੱਚ?
ਹਾਂ, ਹਾਲ ਹਾਲਤ ਜਾਣਗੇ ਜੀ, ਕਿਸਾਨ ਦਿੱਲੀ ਜਾਣਗੇ।
ਤੁਹਾਡੇ ਜਥੇਬੰਦੀ ਜਾ ਰਹੀ ਹੈ?
ਸਾਡੇ ਜਥੇਬੰਦੀਆਂ ਕ੍ਰਾਂਤੀਕਾਰੀ ਸਾਰੀਆਂ ਜਾ ਰਹੀਆਂ ਨੇ, ਮਤਲਬ ਸਾਰੀਆਂ ਜਥੇਬੰਦੀਆਂ 13 18।
ਕਿਹੜੇ ਕਿਹੜੇ ਜਥੇਬੰਦੀ ਨਹੀਂ ਜਾ ਰਹੀ?
ਨਹੀਂ, ਅਜੇ ਤਾਂ ਮਤਲਬ ਇਹ ਹੀ ਹੈ, ਅਜੇ ਤਾਂ ਅੰਬੋਰੂਸਾ ਜਿਹਾ ਪਿਆ ਹੋਇਆ, ਮੇਰਾ ਖਿਆਲ ਤਾਂ ਸਾਰੀਆਂ ਜਾਣਗੀਆਂ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.